ਚਲੋ ਆਪਾਂ ਹੁਣ ਇੱਥੇ ਕਰਦੇ ਹਾਂ ਸਮਾਪਤ।
ਹਾਂਜੀ। ਮੂਹਰੇ ਹੁਣ।
ਚੱਲ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਧੰਨ ਬਾਬਾ ਦੀਪ ਸਿੰਘ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ। ਤੇ ਆਪਾਂ ਜੀ ਅੱਜ ਭੱਖੜੇ ਦੀ ਭੁਰਜੀ ਬਣਾਉਣ ਲੱਗੇ ਆ। ਇਹ ਭੱਖੜਾ ਸਿਹਤ ਲਈ ਬਹੁਤ ਚੰਗਾ, ਜਿਹਨਾਂ ਦੇ ਪੀੜਾਂ ਪੈਂਦੀਆਂ ਖਾਸ ਕਰਕੇ, ਜਿਵੇਂ ਕਿ ਗੋਡੇ ਦੁਖਦੇ ਆ, ਆਪਣੇ ਜੋੜ ਦੁਖਦੇ ਆ, ਉਹਨਾਂ ਵਾਸਤੇ। ਇਹ ਪੰਜ ਚਾਰ ਵਾਰੀ ਭੁਰਜੀ ਬਣਾ ਕੇ ਖਾਈਏ ਤੇ ਬਹੁਤ ਆਰਾਮ ਮਿਲਦਾ ਸਿਹਤ ਨੂੰ। ਤੇ ਥੋੜਾ ਜਿਹਾ ਸਾਨੂੰ ਜੀ ਤਾਂਦਲਾ ਮਿਲ ਗਿਆ ਸੀਗਾ, ਵਿੱਚ ਤਾਂਦਲੇ ਦੇ ਵੀ ਚਾਰ ਪੱਤੇ ਪਾ ਲਏ, ਉਹ ਵੀ ਸਿਹਤ ਲਈ ਵਧੀਆ ਹੈਗਾ। ਪਰ ਭੱਖੜਾ ਜੇ ਤੁਹਾਡੇ ਆਲੇ ਦਾਲੇ ਕੋਈ ਸਾਫ਼ ਥਾਂ ਦੇ ਵਿੱਚ ਹੈਗਾ ਤੇ ਜ਼ਰੂਰ ਤੋੜ ਕੇ ਭੁਰਜੀ ਬਣਾ ਕੇ ਖਾਓ। ਤੇ ਤੁਸੀਂ ਜੇ ਚਾਰ ਵਾਰੀ ਵੀ ਖਾ ਲਈ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਪੀੜਾਂ ਨੂੰ ਕਿੰਨਾ ਫਰਕ ਪੈਂਦਾ ਗਾ। ਤੇ ਹੁਣ ਤੁਹਾਨੂੰ ਬਣਾ ਕੇ ਅਸੀਂ ਜੀ ਵਿਖਾਵਾਂਗੇ। ਹਾਂਜੀ, ਹੁਣ ਜੀ ਅਸੀਂ ਆਪਾਂ ਇਹਨਾਂ ਨੂੰ ਡੁੰਗਦੇ ਆਂ ਪੱਤਿਆਂ ਨੂੰ, ਭੱਖੜੇ ਨੂੰ। ਜਿਵੇਂ ਭੱਖੜਾ ਉੱਪਰੋਂ ਉੱਪਰੋਂ ਆਪਾਂ ਇਹਦੀਆਂ ਟੀਸੀਆਂ ਤੋੜਨੀਆਂ ਹੈਗੀਆਂ, ਉੱਪਰਲੇ ਪੱਤੇ ਲਵੇ ਲਵੇ। ਤੇ ਇਹਨਾਂ ਨੂੰ ਆਪਾਂ ਹੁਣ ਡੁੰਗ ਕੇ ਫਿਰ ਕੱਟ ਕੇ ਫਿਰ ਇਹਨਾਂ ਨੂੰ ਸਾਫ਼ ਧੋਵਾਂਗੇ। ਧੋ ਕੇ ਤੇ ਉਸ ਤੋਂ ਬਾਅਦ ਵਿੱਚ ਆਪਾਂ ਆਲੂ ਪਾ ਕੇ ਭੁਰਜੀ ਬਣਾਉਣੀ ਹੈ ਜੀ। ਆਲੂ ਆਪਾਂ ਦੋ ਪੀਸ ਹੀ ਪਾਵਾਂਗੇ, ਬਾਹਲੇ ਨਹੀਂਗੇ, ਦੋ ਹੀ ਆਲੂ ਪਾਉਣੇ ਆ। ਲਸਣ ਲੁਸਣ ਥੋੜੀ ਵੱਧ ਪਾਵਾਂਗੇ ਇਹਦੇ ਵਿੱਚ। ਤੇ ਤੁਸੀਂ ਬਣਾ ਕੇ ਜ਼ਰੂਰ ਖਾਓ ਤੇ ਤੁਹਾਨੂੰ ਆਰਾਮ ਪੂਰਾ ਮਿਲੂਗਾ। ਮੇਰੇ ਆਪ ਦੇ ਜੀ ਗੋਡੇ ਗੋਡੇ ਦੁਖਦੇ ਸੀਗੇ, ਪੀੜਾਂ ਪੈਂਦੀਆਂ ਸੀ, ਪਰ ਵੀ ਅਸੀਂ ਖਾਧੀ ਸੀਗੇ। ਅੱਜ ਕੱਲ੍ਹ ਦੀ ਰੁੱਤ ਵਿੱਚ ਅੱਜ ਕੱਲ੍ਹ ਹੀ ਭੱਖੜਾ ਜ਼ਿਆਦਾ ਹੁੰਦਾ। ਤੇ ਸਾਡੇ ਤਾਂ ਹੁਣ ਆਲੇ ਦੁਆਲੇ ਵੀ ਯਾਨੀ ਕਿ ਗਰਾਊਂਡ ਵਿੱਚ ਹੀ ਸੀਗਾ, ਸਕੂਲ ਦੇ ਗਰਾਊਂਡ 'ਚ ਭੱਖੜਾ ਪੂਰਾ ਸਾਫ਼ ਥਾਂ 'ਚ ਆ। ਤੇ ਉੱਥੇ ਜੀ ਸਾਡੇ ਸਾਰੇ ਹੀ ਲੈ ਕੇ ਆਉਂਦੇ ਆ, ਬਹੁਤ ਜ਼ਿਆਦਾ ਭੱਖੜਾ ਗਾ। ਤੁਸੀਂ ਆਪਦੇ ਆਲੇ ਦੁਆਲੇ ਵੇਖ ਲਿਓ ਜੀ, ਸਾਫ਼ ਥਾਂ 'ਚ ਹੋਵੇ। ਕਈ ਵਾਰ ਗੰਦਾ ਥਾਂ ਹੁੰਦਾ ਤੇ ਉਹਦੇ 'ਚੋਂ ਫਿਰ ਆਪਾਂ ਨੂੰ ਆਪਦਾ ਜੀ ਨਹੀਂ ਕਰਦਾ ਤੋੜਨ ਵਾਲਾ। ਹੋਰ ਜੀ ਭੈਣ ਜੀਓ, ਸਾਰੇ ਠੀਕ ਠਾਕ? ਅਸੀਂ ਤਾਂ ਵਧੀਆ ਠੀਕ ਠਾਕ ਆ, ਪਰਮਾਤਮਾ ਦੀ ਕਿਰਪਾ ਗੀ।
ਐਤਕੀ ਅਸੀਂ ਵੀ ਲੇਟ ਹੋ ਗਏ, ਅੱਜ ਪਹਿਲੇ ਦਿਨ ਹੀ ਬਣਾਉਣ ਲੱਗੇ ਆ। ਹੁਣ ਇੱਕ ਦੋ ਵਾਰੀ ਬਹੁਤ ਜ਼ਿਆਦਾ ਭੱਖੜਾ ਛੇਤੀ ਛੇਤੀ ਅੱਠਾਂ ਕੁ ਦਿਨਾਂ ਵਿੱਚ ਦੀ ਦੋ ਵਾਰੀ ਬਣਾਵਾਂਗੇ। ਹਾਂਜੀ ਹਾਂਜੀ ਇਹ ਨਾ ਮੇਰੇ ਬੇਟੇ ਨੇ ਤੋੜਿਆ ਸੀ ਵਿੱਚ, ਉਹ ਥੋੜ੍ਹੀਆਂ ਜਿਹੀਆਂ ਪੱਕੀਆਂ ਡੰਡੀਆਂ ਤੋੜਤੀਆਂ, ਜਿਵੇਂ ਕਿ ਆਹ ਚੀਜ਼ਾਂ ਗੀਆਂ ਆਵੇ, ਥੋੜ੍ਹੇ ਜਿਹੇ ਡੱਕੇ ਪੱਕੇ ਆ ਇਹਨਾਂ ਦੇ। ਆਹ ਚੀਜ਼ ਜਿਹੜੇ ਅਸੀਂ ਆਪ ਤੋੜੇ ਆ ਉਹ ਥੋੜ੍ਹੇ ਜਿਹੇ ਲਵੇ ਆ, ਫਿਰ ਬੱਚਿਆਂ ਨੂੰ ਤਾਂ ਘੱਟ ਹੀ ਪਤਾ ਹੁੰਦਾ ਇਹਨਾਂ ਚੀਜ਼ਾਂ ਬਾਰੇ ਜੀ। ਤੇ ਊਂ ਤਾਂ ਇਹਨਾਂ ਦਾ ਕੋਈ ਖਾਸ ਨਹੀਂ, ਸਾਗ ਵਿੱਚ ਤਾਂ ਆਪਣੀਆਂ ਏਡੀਆਂ ਏਡੀਆਂ ਗੰਦਲਾਂ ਮੋਟੀਆਂ ਹੁੰਦੀਆਂ ਰਿੱਝ ਜਾਂਦੀਆਂ। ਉਹ ਥੋੜ੍ਹਾ ਜਿਹਾ ਕਹੀਦਾ ਵੀ ਚਲੋ ਕਈ ਵਾਰ ਹੁਣ ਜਿਵੇਂ ਮਾਤਾ ਦੇ ਜੜ੍ਹਾਂ ਜੁੜਾਂ ਨਹੀਂ ਕੰਮ ਕਰਦੀਆਂ ਗੀਆਂ, ਜਿਵੇਂ ਆਹ ਤਾਂਦਲਾ, ਤਾਂਦਲਾ ਵੀ ਬਹੁਤ ਵਧੀਆ ਸਿਹਤ ਲਈ। ਇਹ ਜ਼ਰੂਰ ਤੁਸੀਂ ਬਣਾ ਕੇ ਖਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਜਿਵੇਂ ਹੁਣ ਆਪਣੀਆਂ ਦਾਦੀਆਂ ਸੀਗੀਆਂ, ਨਾਨੀਆਂ ਸੀ, ਉਹ ਇਹੋ ਜਿਹੀਆਂ ਚੀਜ਼ਾਂ ਖਾਂਦੇ ਰਹੇ ਆ ਜੀ। ਜਿਵੇਂ ਸਾਗ ਬਣਾ ਲਿਆ ਤਾਂਦਲਾ ਪਾ ਕੇ, ਭੱਖੜਾ, ਬਾਥੂ, ਇਹੋ ਜਿਹੀਆਂ ਚੀਜ਼ਾਂ ਅੱਜ ਕੱਲ੍ਹ ਦੀਆਂ ਚੀਜ਼ਾਂ ਦੇ ਵਿੱਚ ਸਾਗ ਬਣਾਉਣਾ ਉਹਨਾਂ ਨੇ, ਤੇ ਸਿਹਤ ਵੀ ਵਧੀਆ ਰਹਿੰਦੀ ਸੀ ਜੀ। ਆਪਾਂ ਤਾਂ ਅੱਜ ਕੱਲ੍ਹ ਉਹੀ ਗੱਲ, ਹਰੇਕ ਚੀਜ਼ ਮੁੱਲ ਦੀ ਚੀਜ਼ ਖਾਂਦੇ ਆ, ਉਹ ਤੁਹਾਨੂੰ ਪਤਾ ਹੀ ਆ ਕਿਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਰੇਹਾਂ ਸਪਰੇਆਂ ਨਾਲ ਹਨਾ। ਤੇ ਬਿਨਾਂ ਰੇਹ ਸਪਰੇਅ ਤੋਂ ਆ। ਸਾਡੇ ਟੀਚਰ ਆਪਦੇ ਆਪ ਲੈ ਕੇ ਜਾਂਦੇ ਆ ਤੋੜ ਕੇ, ਉੱਥੇ ਮੈਡਮ ਤੋੜਦੇ ਆ, ਬੱਚਿਆਂ ਤੋਂ ਤੜਵਾ ਲੈਂਦੇ ਆ ਭੱਖੜਾ। ਹਾਂਜੀ, ਹੁਣ ਆਪਾਂ ਡੁੰਗ ਰਹੇ ਆ, ਬਸ ਆ ਥੋੜਾ ਹੀ ਰਹਿ ਗਿਆ ਡੁੰਗਣ ਵਾਲਾ, ਜਿਹੜੇ ਆ ਬਸ ਪੱਕੀ ਡੰਡੀ ਆ ਉਹ ਹੀ ਤੋੜਨੀ ਆ ਆਪਾਂ, ਜਿਵੇਂ ਕਿ ਆਹ। ਤੇ ਬਸ ਆ ਡੁੰਗ ਕੇ ਤੇ ਫਿਰ ਆਵਾਜ਼ ਸੋਹਣੀ ਜਿਹੀ ਫੇਰ ਹੀ ਆ।
ਨਹੀਂ ਜੀ।
ਹਾਂਜੀ, ਹੁਣ ਆਪਾਂ ਕੱਟਣ ਲੱਗਦੇ ਆ। ਥੋੜਾ ਜਿਹਾ ਚੀੜਾ ਹੁੰਦਾ ਕੱਟਣ ਵਿੱਚ ਇਹ, ਜੇ ਚੀੜਾ ਤੇ ਉਹੋ ਜਿਹਾ ਫਰਕ।
ਪੂਰੀ ਕਰ ਦੇ।
ਹੁਣ ਮੈਂ ਇਹ ਕਹਾਂ ਵੀ ਕੱਟੀ ਦੇ ਨਹੀਂ ਹਾਂ ਮੇਰਾ ਹਾਂਜੀ, ਹੁਣ ਇਹਨੂੰ ਆਪਾਂ ਭੱਖੜੇ ਨੂੰ ਕੱਟ ਦਿੱਤਾ। ਕੱਟ ਕੇ ਤੇ ਹੁਣ ਆਪਾਂ ਇਹਨੂੰ ਧੋਵਾਂਗੇ ਤੇ ਫਿਰ ਆਲੂ, ਪਿਆਜ਼ ਤੇ ਲਸਣ ਲੁਸਣ ਤਿਆਰ ਕਰਦੇ ਆਂ, ਤੇ ਫਿਰ ਆਪਾਂ ਤੁਹਾਨੂੰ ਤੜਕਾ ਲਾਉਂਦਾ ਏ ਵਿਖਾਵਾਂਗੇ ਵੀ ਕਿਵੇਂ ਭੁਰਜੀ ਬਣਦੀ ਹੈ ਇਹਦੀ। ਪਰ ਬਣਾ ਕੇ ਜ਼ਰੂਰ ਖਾਇਓ ਤੇ ਤੁਸੀਂ ਕਮੈਂਟ ਕਰਕੇ ਦੱਸਿਓ। ਜੇ ਤੁਸੀਂ ਪੰਜ ਚਾਰ ਵਾਰੀ ਵੀ ਖਾ ਲਿਆ ਨਾ ਇਹ ਭੁਰਜੀ ਬਣਾ ਕੇ, ਤੇ ਤੁਹਾਡੇ ਜੋੜਾਂ ਨੂੰ ਪੂਰਾ ਫਰਕ ਪਊਗਾ, ਦਰਦ ਨੂੰ, ਜਿਵੇਂ ਗੋਡੇ ਗਿੱਟੇ ਦੁਖਦੇ ਆ, ਜੋੜਾਂ ਵਿੱਚ ਦਰਦ ਆ। ਇਹ ਸਾਨੂੰ ਵੀ ਪਹਿਲਾਂ ਹੋ ਗਏ ਦੋ ਕੁ ਸਾਲ ਦੱਸਿਆ ਸੀ ਕਿਸੇ ਨੇ, ਫਿਰ ਸਾਨੂੰ ਤਾਂ ਹੋ ਗਏ ਦੋ ਸਾਲ ਇਹ ਬਣਾਉਂਦਿਆਂ ਨੂੰ। ਜਿਹੜਾ ਆਪਾਂ ਆਪ ਤਜਰਬਾ ਕੀਤਾ ਉਹ ਆਪਾਂ ਹੁਣ ਗਾਂਹ ਵੀ ਦੱਸ ਸਕਦੇ ਆ। ਇਹਦੇ 'ਚ ਆਪਾਂ ਹੁਣ ਧੋ ਕੇ ਭੱਖੜਾ ਕੱਢ ਲੈਣਾ। ਟੈਂਕੀ ਵੀ ਲਾਉਣ ਲਾਉਣ ਵਾਲੀ ਲੱਗਦੀ ਆ ਆਪਣੀ।
ਲਾ ਲੈਂਦੇ।
ਹਾਂ, ਮੋਟਰ ਛੱਡਣ ਵਾਲੀ। ਪਾਣੀ ਥੋੜਾ ਹੋ ਗਿਆ। ਥੋੜੀ ਜਿਹੀ ਇਹਦੇ 'ਚ ਜ਼ਿਆਦਾ ਕਰਕ ਹੁੰਦੀ ਆ, ਚਾਰ ਪੰਜ ਵਾਰੀ ਜ਼ਰੂਰ ਧੋਇਆ ਧੋਏ ਹੋ ਜੇ ਬਣਾਉਣ ਲੱਗੇ ਤਾਂ। ਹਜੇ ਵੀ ਆਵੇ ਆ ਡੱਕੇ ਨਾ ਥੋੜੇ ਜਿਹੇ ਰਹਿ ਗਏ। ਇਹ ਜਿਹੜੇ ਤੂੰ ਤੋੜੇ ਆ ਉਹ ਵਾਲੇ ਆ ਇਹ।
ਚਲ ਕੋਈ ਨਹੀਂ, ਫਿਰ ਹੁਣ ਮੈਨੂੰ ਕਿਹੜਾ ਪਤਾ ਸੀ ਤੋੜਨ ਦਾ।
ਤੋੜੋ ਤੇ ਧਿਆਨ ਨਾਲ ਤੋੜਨਾ।
ਕੋ ਕੋ ਕੋਚਿੰਗ ਲਵਾਂਗੇ ਹੁਣ ਮੰਮੀ ਤੇਰੇ ਤੋਂ ਫਿਰ ਇਹ ਤੋੜਨ ਦੀ।
ਇਹ ਤਾਂ ਬੇਟਾ ਫਿਰ ਸਿੱਖਣਾ ਹੀ ਚਾਹੀਦਾ।
ਤੋੜਨਾ ਤਾਂ ਚੰਗੀ ਤਰ੍ਹਾਂ ਚਾਹੀਦਾ। ਤੋੜਨਾ ਚੰਗੀ ਤਰ੍ਹਾਂ ਚਾਹੀਦਾ।
ਹੂੰ
ਸਿੱਖ ਲਾਂਗੇ ਜਦੋਂ ਵਿਹਲਾ ਟਾਈਮ ਹੋਇਆ। ਮੈਨੂੰ ਢਿੱਲੇ ਦੇ ਕਹਿਣ ਵਾਂਗੂ।
ਲਵੀਨ ਲੈ ਜੀ ਨਾਲ ਲਵੂ ਜਾ।
ਸਿੱਖ ਲਾਂਗੇ ਜਦੋਂ ਵਿਹਲਾ ਟਾਈਮ ਹੋਇਆ।
ਸਾਗ ਹੁਣ ਜਦੋਂ ਹੋ ਗਿਆ ਨਾ ਉਦੋਂ ਤੋੜਨਾ ਜਾਇਓ, ਫੇਰ ਪਤਾ ਲੱਗਦਾ।
ਹਾਂਜੀ।
ਕਈ ਵਾਰ ਤੋੜ ਕੇ ਲਿਆਉਣਾ ਪੈ ਜਾਂਦਾ ਬੇਟਾ।
ਹਾਂਜੀ ਹਾਂਜੀ।
ਲਵ ਨੂੰ ਤਾਂ ਜ਼ਰੂਰ ਲੈ ਕੇ ਜਾਇਓ।
ਹੂੰ।
ਹੁਣ ਆਪਾਂ ਇਹਦੇ ਚ ਕੱਢਣ ਲੱਗੇ ਆ। ਉਧਰੋਂ ਪਾਣੀ ਪੂਣੀ ਨੁੱਚੜ ਜਾਣਾ ਇਹਦੇ ਵਿੱਚ, ਫਿਰ ਆਪਾਂ ਆਲੂ ਪਿਆਜ਼ ਤਿਆਰ ਕਰ ਲਾਂਗੇ। ਸਾਗ ਬਣਾ ਕੇ ਵੀ ਆਪਾਂ ਖਾ ਸਕਦੇ ਹਾਂ ਇਹਦਾ। ਵਿੱਚ ਤਾਂਦਲਾ ਪਾ ਲਈਏ, ਵਿੱਚ ਹੀ ਭੱਖੜਾ, ਵਿੱਚ ਹੀ ਬਾਥੂ, ਜੋ ਵੀ ਕੁਛ ਮਿਲਦਾ ਹੈ ਮਾੜਾ ਮੋਟਾ। ਅੱਗੇ ਸਾਡੀਆਂ
ਇਹ ਚ ਨਾ ਡੋਲੀ ਮੰਮੀ ਇਹ ਸੈਂ।
ਨਹੀਂ ਨਹੀਂ
ਮੰਮੀ ਹਰ ਮਹੀਨੇ ਮੈਨੂੰ ਤਨਖਾਹ ਦਿੰਦੀ ਆ। ਆਹ ਨਾ ਵੀਡੀਓ ਬਣਾਉਣ ਦੀ ਵੇਖ। ਇੰਨਾ ਚੈਨਲ ਇੰਨਾ ਚੈਨਲ ਇੰਨਾ ਚੈਨਲ ਚੱਲਿਆ ਪਿਆ।
ਮੰਮੀ ਨੂੰ ਤਾਂ ਆਪ ਨੀ ਕੁਛ ਆਉਂਦਾ ਹਜੇ ਤੱਕ। ਮੰਮੀ ਦਾ ਤਾਂ ਚਲੋ ਕੋਈ ਨਹੀਂ, ਬਾਬਾ ਕਿਤੇ ਚਲਾਊਗਾ ਹੀ, ਭੈਣ ਭਰਾ ਸਾਥ ਦੇਣਗੇ, ਐਂ ਤਾਂ ਨਹੀਂ ਰਵਾਂਗੇ। ਜਦੋਂ ਮਨ ਲਾ ਕੇ ਆਪਾਂ ਕੰਮ ਕਰਦੇ ਹਾਂ ਕਿਤੇ ਤਾਂ ਬਾਬਾ ਸੁਣਦਾ ਹੀ ਹੈ। ਮਿਹਨਤ ਆ।
ਰੁਕ ਜਾ, ਸਾਹ ਤਾਂ ਲੈ।
ਪਿਆਜ਼ ਤੇ ਹਾਂਜੀ, ਹੁਣ ਆਪਾਂ ਪਿਆਜ਼ ਕੱਟਦੇ ਹਾਂ, ਨਾਲੇ ਆਲੂ ਤੇ ਲਸਣ ਛਿੱਲਦੇ ਹਾਂ। ਅੱਗੇ ਵੈਸੇ ਆਪਾਂ ਬਾਲ ਕੇ ਪਾ ਲੈਂਦੇ, ਹੁਣ ਅਸੀਂ ਤਾਂ ਐਂ ਪਾ ਦੇਣੇ ਆ। ਤੇ ਬੱਚਿਆਂ ਨੇ ਸਵੇਰੇ ਡਿਊਟੀ ਤੇ ਜਾਣਾ, ਫਿਰ ਕਾਹਲੀ ਨਾਲ ਬਣਾ ਕੇ। ਹਾਂਜੀ, ਆਪਾਂ ਆਲੂ ਕੱਟਦੇ ਹਾਂ ਹੁਣ।
ਹਾਂਜੀ, ਹੁਣ ਆਪਾਂ ਕੜਾਹੀ ਧਰ ਲਈ। ਹੁਣ ਆਪਾਂ ਪਾਉਣ ਲੱਗੇ ਹਾਂ ਤੇਲ। ਆਪਾਂ ਕੋਈ ਮਸਾਲਾ, ਜੀਰਾ ਕੁਛ ਨਹੀਂ ਪਾਉਣਾਗਾ। ਉਹ ਸਾਨੂੰ ਵੈਸੇ ਵੀ ਚੰਗਾ ਘੱਟ ਲੱਗਦਾ ਸੀ, ਸਾਨੂੰ ਸਿੰਪਲ ਹੀ ਸਬਜ਼ੀ ਬਹੁਤ ਵਧੀਆ ਲੱਗਦੀ ਹੈ। ਕਈ ਸਬਜ਼ੀਆਂ 'ਚ ਪਾ ਵੀ ਲਈਦਾ, ਵੈਸੇ ਜੀਰਾ ਤਾਂ ਹਰੇਕ 'ਚ ਹੀ ਪਾ ਲਈਦਾ, ਇਹਦੇ 'ਚ ਤਾਂ ਜਮੇ ਨਹੀਂ ਪਾਉਣਾ ਅਸੀਂ। ਇਹ ਤਾਂ ਇੱਕ ਹਿਸਾਬ ਦੀ ਦਵਾਈ ਆ। ਬਸ ਨੂਨ ਮਿਰਚ ਪਾਉਣਾ, ਲਸਣ, ਪਿਆਜ਼ ਤੇ ਆਲੂ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਧੰਨ ਬਾਬਾ। ਹੁਣ ਆਪਾਂ ਪਾਉਣੇ ਆ ਪਾਉਣੇ ਆ ਪਿਆਜ਼।
ਚੱਲ ਕੋਈ ਨਹੀਂ, ਪਿਆ ਦੇ ਹੁਣ। ਨਹੀਂ ਨਹੀਂ, ਪਾ ਦੇ ਹੁਣ ਮੰਮੀ, ਕੋਈ ਨਹੀਂ ਪਿਆਜ਼।
ਹੁਣ ਆਪਾਂ ਪਾਉਣ ਲੱਗੇ ਆ ਪਿਆਜ਼।
ਛਿੱਟੇ ਤਾਂ ਤੱਕ ਆਏ।
ਇਹ ਥੋੜਾ ਪਹਿਲਾਂ ਨਹੀਂ ਨਾ ਉਹ ਧੋਤੇ ਤਾਂ ਸੀਗੇ, ਥੋੜਾ ਜਿਹਾ ਮੈਂ ਆਖਿਆ ਕਿਤੇ ਬਰਫ ਬੁਰਫ ਕਈ ਵਾਰ ਪੈ ਜਾਂਦੀ, ਦੁਬਾਰੇ ਧੋਤੇ ਉਹ ਪਾਣੀ ਫਿਰ।
ਮੈਨੂੰ ਲੱਗਦਾ ਤੂੰ ਇਹਦੇ
ਕਰਨਾ ਬਾਬਾ ਜੀ ਮਿਹਰ ਕਰ। ਹੁਣ ਆਪਾਂ ਲਸਣ ਪਾਉਣ ਲੱਗੇ ਆ।
ਮਿਰਚ, ਹਲਦੀ, ਨਮਕ। ਇਹ ਆਪਾਂ ਭੱਖੜੇ ਦੀ ਭੁਰਜੀ ਸਿੰਪਲ ਹੀ ਬਣਾਉਣੀ ਆ, ਯਾਨੀ ਕਿ ਬਾਹਲਾ ਕੁਛ ਨਹੀਂ ਵਿੱਚ ਪਾਉਣਾ ਗਾ, ਜਿਵੇਂ ਮਸਾਲੇ ਮਸੂਲੇ ਹੋ ਗਏ, ਹੋਰ ਕੋਈ ਮਤਲਬ ਦਵਾਈ ਸਮਝ ਕੇ ਖਾਣੀ।
ਹੁਣ ਆਪਾਂ ਇਹਦੇ ਵਿੱਚ ਪਾਇਆ ਜੀ ਥੋੜਾ ਜਿਹਾ ਪਾਣੀ। ਤੇ ਮੈਨੂੰ ਕੋਲ ਬੈਠੇ ਨੂੰ ਤਾਂ ਲੂਣ ਮਿਰਚ ਜਿਹਾ ਚੜੀ ਜਾਂਦਾ ਸੀਗਾ।
ਇੱਧਰ ਹੋ ਜਾ।
ਚਲ ਕੋਈ ਨੀ।
ਹੁਣ ਆਪਾਂ ਕੱਟਿਆ ਹੋਇਆ ਭੱਖੜਾ ਪਾਉਣ ਲੱਗੇ।
ਇਹਨੂੰ ਥੋੜਾ ਜਿਹਾ ਸੇਕ ਲਵਾ ਕੇ ਆਪਾਂ ਫੇਰ ਪਾਵਾਂਗੇ ਆਲੂ। ਇਹ ਥੋੜਾ ਜਿਹਾ ਸਖਤ ਆ, ਸੇਕ ਵੱਧ ਲਊਗਾ। ਇਹਨੂੰ ਆਪਾਂ ਹੁਣ ਢੱਕ ਦਿੰਦੇ ਹਾਂ ਤੇ ਫੇਰ ਲਿਆਉਂਦੇ
ਹੁਣ ਆਪਾਂ ਇਹਨੂੰ ਥੋੜ੍ਹੇ ਜਿਹੇ ਟਾਈਮ ਲਈ ਢੱਕ ਦਿੱਤਾ ਜੀ, ਵੀ ਤਾਂ ਚੱਕ ਕਰਕੇ ਵੀ ਇਹ ਚੰਗੀ ਤਰ੍ਹਾਂ ਰਿੱਝ ਜੇ।
ਹੂੰ ਫਿਰ ਆਪਾਂ ਆਲੂ ਵਿੱਚ ਪਾ ਦਿੰਦੇ ਹਾਂ।
ਹੂੰ।
ਹੁਣ ਆਪਾਂ ਆਲੂ ਪਾਉਣੇ ਆ ਸੇਕ ਲਾ ਕੇ। ਹਾਂ, ਹੁਣ ਆਪਾਂ ਪਾਉਣੇ ਆ ਆਲੂ। ਪਹਿਲਾਂ ਪਾਏ ਨਹੀਂ ਸੀ, ਫਿਰ ਬਾਹਲੇ ਉਹ ਬਣ ਜਾਣੇ ਸੀ, ਉਹ ਵੱਧ ਸੇਕ ਲੈਂਦੇ ਆ। ਹੁਣ ਜੀ ਪਾਤੇ ਆਪਾਂ ਆਲੂ। ਥੋੜੇ ਜਿਹੇ ਆਲੂ ਆਪਾਂ ਜ਼ਿਆਦਾ ਹੀ ਪਾਏ ਆ। ਥੋੜੇ ਜਿਹੇ ਮੇਥਿਆਂ ਦੀ ਭੁਰਜੀ ਵਾਂਗੂ ਕੜਕਣ ਜੀ ਫੜ ਲੈਂਦੇ ਆ। ਹਾਂਜੀ, ਹੁਣ ਆਪਾਂ ਇਹਨੂੰ ਦਸ ਕੁ ਮਿੰਟ ਪਕਾਵਾਂਗੇ। ਦਸ ਮਿੰਟਾਂ 'ਚ ਆਪਣੀ ਭੁਰਜੀ ਤਿਆਰ ਹੋ ਜਾਣੀ ਹੈ।
ਹੁਣ ਮੇਰੇ ਖਿਆਲ ਨਾਲ ਪੂਰੀ ਤਰ੍ਹਾਂ ਬਣ ਗਈ ਹਨਾ ਮੰਮਾ?
ਹਾਂਜੀ, ਹੁਣ ਭੁਰਜੀ ਆਪਣੀ ਤਿਆਰ ਹੋ ਗਈ ਜੀ।
ਓਕੇ ਜੀ ਮੰਮਾ ਜੀ।
ਹਾਂਜੀ,
ਭੱਖੜੇ ਦੀ ਭੁਰਜੀ ਜੀ।
ਸਿਹਤ ਲਈ ਵਧੀਆ, ਤੰਦਰੁਸਤ ਰਹੋਗੇ, ਖਾਇਆ ਕਰੋ ਬੇਟਾ। ਹਰ ਪ੍ਰੀਤਮ ਸਿੰਘਾ।
ਓਕੇ ਮੰਮਾ ਜੀ।
ਹਾਂਜੀ, ਪ੍ਰੀਤਮ ਪਿਆਰੇ। ਨਵੂ ਨੂੰ ਵੀ ਕਹਿੰਦੇ ਆ ਵੀ ਖਾ।
ਲੈ ਪਹਿਲੀ ਵਾਰ ਪ੍ਰੀਤਮ ਪਿਆਰੇ ਗਿਆ ਮੰਮੀ ਨੇ।
ਹਾਂ
ਹੋ ਗਈ ਫਿਰ ਮੰਮਾ ਤਿਆਰ?
ਹਾਂ, ਤਿਆਰ।
ਕੋਈ ਮੈਂ ਐਂਡ ਤੇ ਕੋਈ ਕਹਿਣਾ ਚਾਹੁੰ- ਚਾਹੁੰਦੀ ਆ ਮੰਮੀ ਕੁਝ?
ਵੇਖੋ ਹੈ ਕਿੰਨੀ ਸੋਹਣੀ ਭੁਰਜੀ ਬਣ ਗਈ ਆਪਣੀ। ਬਸ ਬੇਟਾ, ਆਪਾਂ ਤਾਂ ਇਹ ਕਹਿੰਦੇ ਆ ਵੀ ਚਲੋ ਭੈਣਾਂ ਨੂੰ ਆਪਣੀਆਂ ਨੂੰ ਕਹਿੰਦੇ ਆ ਵੀ ਬਣਾਓ, ਜੇ ਕਿਤੇ ਭੱਖੜਾ ਤੁਹਾਨੂੰ ਹਨਾ ਆਲੇ ਦਾਲੇ ਸਾਫ ਥਾਂ ਦੇ ਵਿੱਚ ਹੈਗਾ
ਤੰਦਰੁਸਤ ਰਹੋ।
ਹੂੰ।
ਤੇ ਤੁਸੀਂ ਭੁਰਜੀ ਬਣਾ ਕੇ ਜ਼ਰੂਰ ਖਾਓ।
ਸਾਡੇ ਹਾਂ, ਤੇ ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ ਕਮੈਂਟ ਕਰਿਓ,
ਘਰੇ ਉਗਾ ਵੀ ਸਕਦੇ।
ਹਾਂਜੀ, ਭੱਖੜੇ ਦੀ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ।
ਲਾਈਕ ਕਰਿਓ ਤੇ ਆਪਣਾ ਜਿਹੜੇ
ਹੁਣ ਅਸੀਂ ਪੱਖਾ ਛੱਡ ਸਕਦੇ ਹਾਂ।
ਹਾਂ ਜੇ
ਵੀ ਆਪਣੇ ਨਵੇਂ ਸਬਸਕ੍ਰਾਈਬ ਮਤਲਬ ਹੈਗੇ ਚੈਨਲ ਤੇ ਆਏ, ਉਹ ਸਬਸਕ੍ਰਾਈਬ ਕਰਿਓ ਜੀ।
ਹੁਣ ਅਸੀਂ ਪੱਖਾ ਛੱਡ ਸਕਦੇ ਹਾਂ।
ਹਾਂਜੀ, ਛੱਡ।
ਉਹ ਸਬਸਕ੍ਰਾਈਬ ਕਰਿਓ ਜੀ ਚੈਨਲ ਨੂੰ, ਜਿਹੜੇ ਵੀ ਆਪਣੇ ਨਵੇਂ ਜੁੜੇ ਆ। ਧੰਨਵਾਦ ਜੀ। ਮੰਮੀ ਕਹਿ ਦੇ ਫਿਰ ਤੂੰ ਵੀ ਹੁਣ thank you, ਧੰਨਵਾਦ।
ਧੰਨਵਾਦ ਜੀ।
Thank you ਕਹੀਂ ਮਮਾ।
ਤੁਹਾਡਾ ਵੀਡੀਓ ਚ ਆਉਣ।
Thank you ਜੀ।
ਓਕੇ, ਚਲੋ ਆਪਾਂ ਹੁਣ ਇੱਥੇ ਕਰਦੇ ਹਾਂ ਸਮਾਪਤ।
ਤੁਹਾਡਾ ਵੀਡੀਓ ਚ ਆਉਣ।
ਹਾਂਜੀ।